ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੇਰਾ ਰਾਹ, ਹਉ ਦੇਖਾਂ ਦਰਸ਼ਨ ਤੇਰਾ ਰਾਹ, ਹਉ ਦੇਖਾਂ ਦਰਸ਼ਨ ਤੇਰਾ ਰਾਹ।
ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ, ਐਸਾ ਗੁਰ ਵਡਭਾਗੀ ਪਾਇਆ। ਸੁੰਦਰ ਸੋਭਾ, ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ। ਆਪਣੀ ਅਪਾਰਾ ਰਾਹ, ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ। ਆਪਣੀ ਅਪਾਰਾ ਰਾਹ।
ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new vlog. I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਸੋ ਵੈਦਰ ਜਿਹੜਾ ਆ ਉਵੇਂ ਦਾ ਹੀ ਚੱਲ ਰਿਹਾ ਆ, ਸਮੋਕ ਸਮੋਕ, ਪੋਲਿਊਸ਼ਨ ਤੇ ਧੂੰਆਂ ਤੇ ਨਾਲ ਧੁੰਦ, ਤਿੰਨੋਂ ਹੀ ਇਕੱਠੇ ਜਿਹੜੇ ਹੋਏ ਆ ਤੇ ਵੈਦਰ ਨੂੰ ਬਹੁਤ ਜ਼ਿਆਦਾ ਖਰਾਬ ਕੀਤਾ ਹੋਇਆ ਆ।
ਆਹੋ ਵੀ ਕਰ ਲਿਆ ਕਰੋ ਵਿੱਚੋਂ ਵੀਡੀਓ ਲਾਗੇ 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 ਹੋ ਜਾਂਦੀ ਹੈ।
ਤੇ ਸਵੇਰ ਦਾ ਟਾਈਮ ਆ 7:30 ਵਜੇ ਦਾ ਤੇ ਮੈਂ ਹੁਣ ਨਹਾ ਕੇ ਆਈ ਆ ਕਿਉਂਕਿ ਥੋੜ੍ਹਾ ਜਿਹਾ ਕਿਚਨ ਵਿੱਚ ਕੰਮ ਕਰਨਾ ਸੀਗਾ। ਅੱਜ ਮੇਥੀ ਬਣਾਉਣੀ ਆ ਤੇ ਸੋ ਪਹਿਲਾਂ ਮੈਂ ਮੇਥੀ ਧੋ ਕੇ ਆਈ। ਮੇਥੀ ਜਿਹੜੀ ਆ ਕੱਟੀ ਕਟਾਈ ਲੈ ਆਉਂਦੇ ਆ, ਥੋੜ੍ਹਾ ਕੰਮ ਈਜ਼ੀ ਹੋ ਜਾਂਦਾ ਆ। ਅਗਰ ਫਰੈਸ਼ ਮਿਲ ਜਾਵੇ ਤਾਂ ਉਹ ਵੀ ਬਣਾ ਲਈਦੀ ਆ। ਸੋ ਮੈਂ ਜਿਹੜਾ ਆ ਉਹ ਪਹਿਲਾਂ ਆਪਣੇ ਹੇਅਰ ਵਾਸ਼ ਕੀਤੇ ਆ ਤੇ ਮੇਥੀ ਮੈਂ ਪਹਿਲਾਂ ਧੋ ਕੇ ਰੱਖ ਦਿੱਤੀ ਕਿ ਆਹ ਜਿਹੜਾ ਪਾਣੀ ਆ ਥੋੜ੍ਹਾ ਨੁੱਚੜ ਜਾਵੇ। ਇਸ ਤੋਂ ਬਾਅਦ ਮੈਂ ਨਹਾਉਣ ਤੋਂ ਬਾਅਦ ਮੈਂ ਪਾਠ ਕਰਨਾ ਹੁੰਦਾ ਨਾ, ਫਿਰ ਘੰਟਾ ਡੇਢ ਘੰਟਾ ਜਿਹੜਾ ਆ ਉਹ ਮੇਥੀ ਨੂੰ ਮਿਲ ਜਾਣਾ ਸੀ ਪਾਣੀ ਨੁੱਚੜਨ ਵਾਸਤੇ। ਮੈਨੂੰ ਬਹੁਤ ਸਾਰੇ ਕਮੈਂਟ ਆਉਂਦੇ ਆ ਕਿ ਤੁਸੀਂ ਹੇਅਰ ਸਟਾਈਲ ਵੀਡੀਓ ਜਾਂ ਹੇਅਰ ਕੇਅਰ ਬਾਰੇ ਦੱਸੋ। ਤਾਂ ਹੇਅਰ ਸਟਾਈਲ ਵੀਡੀਓ ਤਾਂ ਮੈਂ ਨਹੀਂ ਬਣਾ ਸਕਦੀ, ਬਟ ਹਾਂ ਹੇਅਰ ਕੇਅਰ ਬਾਰੇ ਜਿਹੜਾ ਮੈਂ ਥੋੜ੍ਹਾ ਜਿਹਾ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਜ਼ਰੂਰ ਦੱਸਾਂਗੀ। ਸੋ ਸਭ ਤੋਂ ਪਹਿਲਾਂ ਮੈਂ ਜੋਤ ਜਗਾਉਣੀ ਆ ਤੇ ਅੱਜ ਆ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ, ਪ੍ਰਕਾਸ਼ ਦਿਹਾੜਾ ਤੇ ਉਸ ਦੀਆਂ ਸਾਰੀਆਂ ਮਤਲਬ ਕਿ ਮੇਰੀ YouTube family ਨੂੰ ਬਹੁਤ ਬਹੁਤ ਵਧਾਈਆਂ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਅਨਮੋਲ ਬਚਨ ਆ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਤੇ ਵਾਹਿਗੁਰੂ ਸਾਰਿਆਂ ਨੂੰ ਇਸ ਉੱਪਰ ਚੱਲਣ ਦਾ ਬਲ ਬਖਸ਼ੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਚੜ੍ਹਦੀ ਕਲਾ ਬਖਸ਼ੇ।
ਹੁਣ ਮੈਂ ਆ ਗਈ ਹਾਂ ਕਿਚਨ ਵਿੱਚ ਅਤੇ ਸਭ ਤੋਂ ਪਹਿਲਾਂ ਚਾਹ ਬਣਾਉਣੀ ਆ, ਫਿਰ ਬਣਾਉਣੀ ਆ ਸਬਜ਼ੀ। ਅਤੇ ਮੇਰਾ ਪਹਿਲਾ ਕੰਮ ਇਹੀ ਹੁੰਦਾ ਆ ਚਾਹ ਬਣਾਉਣ ਦਾ ਮੋਸਟਲੀ। ਕਈ ਵਾਰੀ ਜੇ ਲੇਟ ਹੋ ਜਾਵਾਂ ਤਾਂ ਫਿਰ ਮੈਂ ਨਾਲ ਦੇ ਨਾਲ ਜਿਹੜੀ ਉਹ ਸਬਜ਼ੀ ਵੀ ਬਣਾ ਲੈਂਦੀ ਹਾਂ, ਅਗਰ ਟਾਈਮ ਜੇ ਮੈਨੂੰ ਸਬਜ਼ੀ ਨੂੰ ਥੋੜ੍ਹਾ ਲੱਗਣਾ ਹੋਵੇ। ਸੋ ਅੱਜ ਕਿਉਂਕਿ ਮੇਥੀ ਬਣਾਉਣੀ ਸੀ ਅਤੇ ਬਸ ਥੋੜ੍ਹਾ ਜਿਹਾ ਟਾਈਮ ਲੱਗਣਾ ਸੀ, ਸੋ ਇੱਕ ਪਾਸੇ ਮੈਂ ਚਾਹ ਧਰ ਦਿੱਤੀ ਆ ਅਤੇ ਮੈਂ ਕੜਾਹੀ ਵੀ ਲੈ ਆਈ ਹਾਂ। ਮੈਂ ਮੇਥੀ ਹਮੇਸ਼ਾ ਜਿਹੜਾ ਆ ਉਹ ਨੋਨ ਸਟਿਕ ਕੜਾਹੀ ਵਿੱਚ ਹੀ ਬਣਾਉਂਦੀ ਹਾਂ। ਜਿਹੜੀ ਇਹ ਵਾਲੀ ਨੋਨ ਸਟਿਕ ਕੜਾਹੀ ਆ ਨਾ, ਇਹ ਸਿਰਫ ਉਦੋਂ ਹੀ ਯੂਜ਼ ਹੁੰਦੀ ਆ ਜਦੋਂ ਮੈਂ ਮੇਥੀ ਬਣਾਉਣੀ ਹੁੰਦੀ ਆ ਜਾਂ ਮੈਂ ਹਾਲੋ ਬਣਾਉਣੀ ਹੁੰਦੀ ਆ, ਅਦਰਵਾਈਜ਼ ਇਹਨੂੰ ਅਸੀਂ ਯੂਜ਼ ਨਹੀਂ ਕਰਦੇ। ਸੋ ਟਾਈਮ ਬਾਅਦ ਯੂਜ਼ ਹੁੰਦੀ ਆ, ਇਸ ਕਰਕੇ ਸਭ ਤੋਂ ਪਹਿਲਾਂ ਇਹਨੂੰ ਮੈਂ ਵਾਸ਼ ਕਰਦੀ ਹਾਂ ਸਰਫ ਦੇ ਨਾਲ ਅਤੇ ਫਿਰ ਹੀ ਜਿਹੜਾ ਆ ਇਹਦੇ ਵਿੱਚ ਸਬਜ਼ੀ ਵਗੈਰਾ ਬਣਦੀ ਆ। ਸੋ ਫਟਾਫਟ ਇੱਕ ਪਾਸੇ ਮੈਂ ਚਾਹ ਰੱਖੀ ਹੋਈ ਆ ਅਤੇ ਨਾਲ ਹੀ ਮੈਂ ਜਿਹੜਾ ਆ ਮੇਥੀ ਨੂੰ ਵੀ ਤੜਕਾ ਲਗਾ ਲਿਆ ਆ। ਜਿਹੜਾ ਮੇਥੀ ਦਾ ਪਾਣੀ ਆ ਉਹ ਆਲਮੋਸਟ ਡਰੇਨ ਹੋ ਗਿਆ ਸੀਗਾ। ਅਤੇ ਤੁਸੀਂ ਆਹ ਦੇਖੋ ਕਿ ਆਲੂ ਕਿਵੇਂ ਦੇ ਆ। ਅੱਜ ਕੱਲ੍ਹ ਜਿਹੜੇ ਆਲੂ ਆ ਰਹੇ ਨਾ, ਬਹੁਤ ਜ਼ਿਆਦਾ ਕਾਲੇ ਜਿਹੇ ਹੁੰਦੇ ਪਏ ਆ। ਮੈਂ ਕਾਫੀ ਸਾਰੇ ਆਲੂ ਜਿਹੜੇ ਐਵੇਂ ਹੀ ਸੁੱਟੇ ਆ, ਖਰਾਬ ਬਹੁਤ ਨਿਕਲਦੇ ਆ। ਸੋ ਮੇਥੀ ਨੂੰ ਜਿਹੜਾ ਤੜਕਾ ਲਗਾ ਕੇ ਉਹਦੇ ਵਿੱਚ ਮੈਂ ਆਲੂ ਪਾ ਦਿੱਤੇ ਆ। ਜਿਹੜਾ ਮੇਥੀ 'ਚੋਂ ਪਾਣੀ ਨਿਕਲਣਾ ਆ ਨਾ, ਉਹਦੇ ਵਿੱਚ ਜਿਹੜੇ ਆਲੂ ਵੀ ਆ ਗਲ ਜਾਂਦੇ ਆ ਅਤੇ ਮੇਥੀ ਜਿਹੜੀ ਆ ਬਹੁਤ ਹੀ ਟੇਸਟੀ ਬਣਦੀ ਆ। ਅਤੇ ਇਹ ਹੁਣ ਜਿਹੜਾ ਆ ਟਾਈਮ ਆ ਨਾਸ਼ਤਾ ਕਰਨ ਦਾ, ਅਤੇ ਹੁਣ ਜਿਹੜਾ ਆ ਉਹ ਮੈਂ ਸਾਰੀ ਸਵੇਰ ਦਾ ਆਪਣਾ ਮੋਰਨਿੰਗ ਜਿਹੜਾ ਕੰਮ ਆ ਉਹ ਕਰ ਲਿਆ ਆ ਅਤੇ ਹੁਣ ਮੈਂ ਆਰਾਮ ਨਾਲ ਬੈਠ ਕੇ ਜਿਹੜਾ ਨਾਸ਼ਤਾ ਕਰਦੀ ਪਈ ਆ। ਮੇਥੀ ਦੀ ਰੈਸਪੀ ਜਿਹੜੀ ਆ ਮੈਂ ਆਪਣੇ ਚੈਨਲ 'ਤੇ ਸ਼ੇਅਰ ਕਰ ਚੁੱਕੀ ਹਾਂ, ਸੋ ਮੈਂ ਜਿਹੜੀ ਆ ਕੋਈ ਵੀ ਰੈਸਪੀ ਇਹਦੇ ਵਿੱਚ ਸ਼ੇਅਰ ਨਹੀਂ ਕੀਤੀ। ਅਤੇ ਹੁਣ ਮੈਂ ਜਾਣਾ ਆ ਗੁਰਦੁਆਰਾ ਸਾਹਿਬ ਤੋਂ ਸਭ ਤੋਂ ਪਹਿਲਾਂ ਮੈਂ ਜਿਹੜਾ ਆਪਣੇ ਹੇਅਰ ਆਇਲਿੰਗ ਕਰਨੀ ਆ। ਮੈਨੂੰ ਬਹੁਤ ਸਾਰੇ ਕਮੈਂਟ, ਜਿਵੇਂ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਹੈ ਕਿ ਆਉਂਦੇ ਆ ਕਿ ਤੁਸੀਂ ਆਪਣੇ ਹੇਅਰ ਕੇਅਰ ਰੂਟੀਨ ਦੱਸੋ, ਆਪਣੇ ਬੱਚਿਆਂ ਦੀ ਹੇਅਰ ਸਟਾਈਲ ਵੀਡੀਓ ਬਣਾਓ। ਮੈਂ ਉਹਨਾਂ ਦੀ ਹੇਅਰ ਸਟਾਈਲ ਵੀਡੀਓ ਨਹੀਂ ਬਣਾ ਸਕਦੀ, ਅਤੇ ਹਾਂ ਉਹਦੇ ਨਾਲ ਤੁਹਾਡੇ ਨਾਲ ਜਿਹੜੀ ਉਹਨਾਂ ਦੀ ਹੇਅਰ ਕੇਅਰ ਰੂਟੀਨ ਜਿਹੜੀ ਆ ਉਹ ਜ਼ਰੂਰ ਸ਼ੇਅਰ ਕਰੂੰਗੀ। ਸੋ ਮੈਂ ਜਿਹੜਾ ਆ ਪਹਿਲਾਂ ਕਲੀਨਿਕ ਪਲੱਸ ਸ਼ੈਂਪੂ ਹੀ ਯੂਜ਼ ਕਰਦੀ ਸੀਗੀ, ਬਟ ਉਹ ਹੁਣ ਮੇਰੇ ਵਾਲਾਂ ਨੂੰ ਸੂਟ ਨਹੀਂ ਕਰਦਾ ਸੀਗਾ, ਇਸ ਕਰਕੇ ਮੈਂ ਉਸ ਸ਼ੈਂਪੂ ਨੂੰ ਛੱਡ ਕੇ ਹੁਣ ਹੈਡ ਐਂਡ ਸ਼ੋਲਡਰ ਜਿਹੜਾ ਆ ਉਹ ਸ਼ੈਂਪੂ ਯੂਜ਼ ਕਰਦੀ ਹਾਂ। ਅਤੇ ਨਾਲ ਹੀ ਜਿਹੜਾ ਆ ਮੈਂ ਪਹਿਲਾਂ ਮਸਟਰਡ ਆਇਲ, ਕਾਫੀ ਸਾਲ ਮਸਟਰਡ ਆਇਲ ਹੀ ਯੂਜ਼ ਕੀਤਾ ਆ, ਲਾਈਕ ਜਿੱਦਾਂ 1998 ਤੋਂ ਸਟਾਰਟ ਕੀਤਾ ਸੀਗਾ, ਮਤਲਬ ਕਿ 1998 ਤੋਂ ਸਟਾਰਟ ਕੀਤਾ ਸੀਗਾ ਅਤੇ ਹੁਣ ਤੱਕ ਜਿਹੜਾ ਮੈਂ ਮਸਟਰਡ ਆਇਲ ਹੀ ਯੂਜ਼ ਕੀਤਾ ਆ। ਅਤੇ ਹੁਣ ਜਿਹੜਾ ਆ ਮੈਂ ਮਸਟਰਡ ਆਇਲ ਦੇ ਵਿੱਚ ਥੋੜ੍ਹਾ ਜਿਹਾ ਆਂਵਲਾ ਆਇਲ ਵੀ ਜਿਹੜਾ ਆ ਮਿਕਸ ਕਰਨ ਲੱਗ ਗਈ ਹਾਂ। ਜਿਵੇਂ ਦੋ ਪਾਰਟ ਮਸਟਰਡ ਆਇਲ ਦੇ ਅਤੇ ਥਰਡ ਪਾਰਟ ਜਿਹੜਾ 1/3 ਪਾਰਟ ਜਿਹੜਾ ਆ ਉਹ ਆਂਵਲਾ ਆਇਲ, ਮਤਲਬ ਕਿ ਔਲਿਆਂ ਦਾ ਤੇਲ। ਅਤੇ ਹੁਣ ਮੇਰੇ ਜਿਹੜੇ ਵਾਲ ਆ ਥੋੜ੍ਹੇ ਜਿਹੇ ਘੱਟ ਹੋ ਗਏ ਆ ਝੜਨੋਂ, ਨਹੀਂ ਤਾਂ ਪਹਿਲਾਂ ਹੇਅਰ ਲੋਸ ਜਿਹੜੀ ਆ ਬਹੁਤ ਜ਼ਿਆਦਾ ਵੱਧ ਗਈ ਸੀਗੀ। ਅਤੇ ਮੈਂ ਡਾਕਟਰ ਨੂੰ ਵੀ ਦਿਖਾਇਆ ਸੀਗਾ ਅਤੇ ਉਹ ਕਹਿੰਦੇ ਸੀਗੇ ਹੋ ਸਕਦਾ ਕਿ ਤੁਹਾਨੂੰ ਡੈਂਡਰਫ ਹੋਵੇ। ਉਹਨਾਂ ਨੇ ਵੀ ਮੈਨੂੰ ਇੱਕ ਸ਼ੈਂਪੂ ਦਿੱਤਾ ਸੀਗਾ ਯੂਜ਼ ਕਰਨ ਨੂੰ, ਬਟ ਉਹ ਮੇਰੇ ਕੋਲੋਂ ਯੂਜ਼ ਨਹੀਂ ਹੁੰਦਾ ਸੀ ਕਿਉਂਕਿ ਮੇਰੇ ਵਾਲ ਥੋੜ੍ਹੇ ਭਾਰੇ ਸੀਗੇ ਅਤੇ ਇੱਕ ਮੈਂ ਆਪਣੇ ਵਾਲਾਂ ਵਿੱਚ ਹੇਅਰ ਆਇਲ ਲਗਾ ਕੇ ਰੱਖਦੀ ਹਾਂ ਅਤੇ ਉਹ ਜਿਹੜੇ ਸ਼ੈਂਪੂ ਸੀ ਉਹਦੇ ਨਾਲ ਮੇਰੇ ਵਾਲ ਜਿਹੜੇ ਉਹ ਸਾਫ਼ ਨਹੀਂ ਹੁੰਦੇ ਸੀਗੇ। ਸੋ ਮੈਂ ਫਟਾਫਟ ਤਿਆਰ ਹੋ ਕੇ ਫਿਰ ਚਲੇ ਗਈ ਗੁਰਦੁਆਰਾ ਸਾਹਿਬ ਅਤੇ ਗੁਰਦੁਆਰਾ ਸਾਹਿਬ ਜਾਂਦਿਆਂ ਨੂੰ ਜਿਹੜਾ ਆ ਉਹ ਭੋਗ ਪੈਣ ਹੀ ਵਾਲਾ ਸੀਗਾ ਕਿਉਂਕਿ ਲੇਟ ਹੋ ਗਈ ਸੀ। ਸੋ ਹੁਣ ਆ ਰਾਤ ਦਾ ਟਾਈਮ ਅਤੇ ਮੈਂ ਘਰ ਆ ਗਈ ਸੀਗੀ ਅਤੇ ਫਿਰ ਪਵਨ ਨੇ ਜਗਾਈਆਂ ਮੋਮਬੱਤੀਆਂ।
ਅੱਜ ਮੈਂ ਸੋਚਿਆ ਸੀਗਾ ਕਿ ਮੈਂ ਤੁਹਾਡੇ ਨਾਲ ਨਾ ਕੋਈ ਰੈਸਪੀ ਵੀ ਸ਼ੇਅਰ ਕਰੂੰਗੀ ਵਧੀਆ ਜਿਹੀ, ਕੋਈ ਮਿੱਠੀ ਚੀਜ਼ ਬਣਾਉਂਗੀ, ਕੋਈ ਸਵੀਟ ਡਿਸ਼। ਪਰ ਜਦੋਂ ਮੈਂ ਗੁਰਦੁਆਰਿਓਂ ਘਰ ਆਈ ਨਾ ਤੇ ਇੱਕਦਮ ਮੈਨੂੰ ਪਤਾ ਨਹੀਂ ਕੀ ਹੋਇਆ, ਨਾ ਤੇ ਮੈਨੂੰ ਚੱਕਰ ਆਉਂਦੇ ਪਏ ਸੀਗੇ, ਨਾ ਹੀ ਮੇਰਾ ਸਿਰ ਦਰਦ ਕਰ ਰਿਹਾ ਸੀਗਾ, ਬਟ ਮੈਨੂੰ ਨਾ ਅਜੀਬ ਜਿਹੀ ਫੀਲਿੰਗ ਆ ਰਹੀ ਸੀ। ਮੈਨੂੰ ਐਵੇਂ ਲੱਗ ਰਿਹਾ ਸੀਗਾ ਜਿਵੇਂ ਨਾ ਸਾਰਾ ਕੁਝ ਘੁੰਮਦਾ ਪਿਆ ਆ, ਮਤਲਬ ਕਿ ਥੋੜ੍ਹਾ ਧੁੰਦਲਾ ਧੁੰਦਲਾ ਨਜ਼ਰ ਆਉਣ ਡਿਆ ਸੀਗਾ। ਅਤੇ ਫਿਰ ਮੈਨੂੰ ਨਾ ਪਹਿਲਾਂ ਮੈਂ ਆਪਣਾ BP check ਕੀਤਾ, ਮੇਰਾ BP ਵੀ ਨੋਰਮਲ ਸੀਗਾ। ਤੇ ਫਿਰ ਮੈਨੂੰ ਆਪਣੇ ਇੱਕ ਟੀਚਰ ਦੀ ਗੱਲ ਯਾਦ ਆ ਗਈ ਕਿ ਜਦੋਂ ਵੀ ਇਸ ਤਰ੍ਹਾਂ ਮਹਿਸੂਸ ਹੋਵੇ ਨਾ, ਤੇ ਤੁਸੀਂ ਨਾ ਗਰਮ ਗਰਮ ਦੁੱਧ ਪੀਓ। ਤੇ ਮੈਂ ਫਿਰ ਗਰਮ ਗਰਮ ਦੁੱਧ ਪੀਤਾ ਤੇ ਉਸ ਤੋਂ ਬਾਅਦ ਮੈਨੂੰ ਥੋੜ੍ਹਾ ਜਿਹਾ ਰਿਲੈਕਸ ਹੋਈ। ਫਿਰ ਮੈਨੂੰ ਇੰਨੀ ਜ਼ਿਆਦਾ ਨੀਂਦ ਆਈ ਨਾ ਕਿ ਮੈਂ 3 ਵਜੇ, ਮਤਲਬ ਕਿ ਇਸ ਤਰ੍ਹਾਂ ਮੇਰੇ ਨਾਲ ਹੋਇਆ ਪੂਰੇ 3 ਵਜੇ, ਤੇ ਮੈਨੂੰ 7 ਵਜੇ ਬਾਅਦ, ਮਤਲਬ ਕਿ 7 ਵਜੇ ਜਾ ਕੇ ਜਾਗ ਆਈ। ਤੇ ਫਿਰ ਮੇਰੀ ਕੋਈ ਵੀ ਜਿਹੜੀ ਵੀਡੀਓ ਅੱਗੇ ਕੰਟੀਨਿਊ ਨਹੀਂ ਹੋਈ, ਮੇਰੇ ਕੋਲ ਕੋਈ ਵੀਡੀਓ ਨਹੀਂ ਬਣਾਈ ਗਈ। ਤੇ ਅੱਜ ਮੈਂ ਜਿਹੜਾ ਆ ਡਿਨਰ ਵੀ ਨਹੀਂ ਬਣਾਇਆ ਸੀਗਾ ਕਿਉਂਕਿ ਲੰਗਰ ਲੱਗਾ ਸੀਗਾ, ਲੰਗਰ ਦਾ ਦਾਲ ਫੁਲਕਾ ਸੀਗਾ, ਫੁਲਕੇ ਫਿਰ ਮੈਂ ਥੋੜ੍ਹੇ ਜਿਹੇ ਬਣਾਏ ਸੀਗੇ। ਤੇ ਉਸ ਤੋਂ ਬਾਅਦ ਮੈਂ ਆਪਣੇ ਮਾਸੀ ਜੀ ਘਰ ਚਲੇ ਗਈ ਤੇ ਹੁਣ ਜਿਹੜਾ ਆ ਉਹ 11:30 ਵਜੇ ਦਾ ਟਾਈਮ ਹੋ ਗਿਆ ਰਾਤ ਦਾ। ਤੇ ਮਤਲਬ ਕਿ ਸੋਚਿਆ ਤਾਂ ਸੀਗਾ ਕਿ ਵਲੋਗ ਜਿਹੜਾ ਆ ਅੱਜ ਵਧੀਆ ਜਿਹਾ ਵਲੋਗ ਬਣਾਵਾਂਗੇ, ਬਟ ਜੋ ਅਸੀਂ ਐਕਸਪੈਕਟ ਕਰਦੇ ਹਾਂ ਨਾ, ਉਹ ਕਦੇ ਨਹੀਂ ਹੁੰਦਾ। ਜੋ ਵਾਹਿਗੁਰੂ ਨੂੰ ਮਨਜ਼ੂਰ ਹੁੰਦਾ ਹੈ ਨਾ, ਉਹੀ ਹੁੰਦਾ ਆ। ਸੋ ਮੈਂ ਸੋਚਿਆ ਕਿ ਵਲੋਗ ਨੂੰ ਇੱਥੇ ਹੀ ਐਂਡ ਕਰ ਦਿੰਦੇ ਹਾਂ। ਤੇ ਅੱਜ ਦਾ ਵਲੋਗ ਮੇਰਾ ਜਿਹੜਾ ਇੰਨਾ ਹੀ ਸੀਗਾ ਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਪਸੰਦ ਆਇਆ ਹੋਊਗਾ। ਤੇ ਇੱਕ ਵਾਰ ਫੇਰ ਸਾਰਿਆਂ ਨੂੰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕ। ਗੁਰੂ ਨਾਨਕ ਦੇਵ ਜੀ ਨੇ ਸਾਨੂੰ ਤਿੰਨ ਬਚਨ ਜਿਹੜੇ ਕੀਤੇ ਆ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਸੋ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਤਿੰਨਾਂ ਬਚਨਾਂ ਨੂੰ ਜਿਹੜਾ ਆਧਾਰ ਬਣਾਉਣਾ ਚਾਹੀਦਾ ਆ ਤੇ ਫੇਰ ਹੀ ਜਿਹੜਾ ਅਸੀਂ ਗੁਰੂ ਸਾਹਿਬਾਂ ਦਾ ਜਿਹੜਾ ਜਨਮ ਦਿਹਾੜਾ ਆ, ਉਹ ਅਸਲ ਸ਼ਬਦਾਂ ਵਿੱਚ ਜਿਹੜਾ ਆ ਉਹ ਮਨਾ ਸਕਦੇ ਹਾਂ। ਤੇ ਇੱਕ ਵਾਰੀ ਫੇਰ ਤੁਹਾਨੂੰ ਜਿਹੜਾ ਆ ਉਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ ਤੇ ਗੁਰੂ ਨਾਨਕ ਸਾਹਿਬ ਦੇ ਬਚਨਾਂ ਉੱਤੇ ਚੱਲਣ ਦਾ ਬਲ ਬਖਸ਼ੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।